ਬਠਿੰਡਾ ਪੁਲਿਸ ਵੱਲੋਂ ਚੋਣਾਂ ਨੂੰ ਲੈ ਕੇ ਬਠਿੰਡਾ ਜ਼ਿਲ੍ਹੇ ਦੇ ਅੰਦਰ ਕੱਢਿਆ ਗਿਆ ਫਲੈਗ ਮਾਰਚ। ਐਸ ਐਸ ਪੀ ਅਵਨੀਤ ਕੁੰਡਲ ਵੱਲੋਂ ਕੀਤੀ ਗਈ ਇਸ ਦੀ ਅਗਵਾਈ ਅਤੇ ਵੋਟਰਾਂ ਨੂੰ ਕੀਤੀ ਅਪੀਲ, ਬਿਨਾਂ ਡਰ ਭੈ ਤੋਂ ਕਰੋ ਆਪਣੀ ਵੋਟ ਦਾ ਇਸਤੇਮਾਲ। ਬਠਿੰਡਾ ਜ਼ਿਲ੍ਹੇ ਦੇ ਅੰਦਰ ਇੱਕ ਜ਼ਿਲ੍ਹਾ ਪ੍ਰੀਸ਼ਦ ਅਤੇ ਅੱਠ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਅਲਰਟ ਤੇ ਨਜ਼ਰ ਆ ਰਹੀ ਹੈ ਅਤੇ ਅੱਜ ਬਠਿੰਡਾ ਦੇ ਐਸ ਐਸ ਪੀ ਦੀ ਅਗਵਾਈ ਦੇ ਵਿੱਚ ਇਹਨਾਂ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਠਿੰਡਾ ਦੇ ਐਸ ਐਸ ਪੀ ਅਵਨੀਤ ਕੁੰਡਲ ਨੇ ਕਿਹਾ ਕਿ ਜ਼ਿਲ੍ਹੇ ਅੰਦਰ ਚਾਰ ਸੌ ਬੂਥ ਅਤੇ ਅੱਠ ਸੌ ਛੱਬੀ ਪੋਲਿੰਗ ਸਟੇਸ਼ਨ ਹਨ। ਜ਼ਿਲ੍ਹੇ ਵਿੱਚ ਸੱਠ ਅਤੀ ਸੰਵੇਦਨਸ਼ੀਲ ਅਤੇ ਇੱਕ ਸੌ ਪਚਾਨਵੇਂ ਸੰਵੇਦਨਸ਼ੀਲ ਪੋਲਿੰਗ ਸਟੇਸ਼ਨ ਹਨ, ਜਿਸ ਵਿੱਚ ਪੂਰੇ ਇਲਾਕੇ ਦੀ ਨਿਗਰਾਨੀ ਰੱਖਣ ਦੇ ਲਈ ਉਹ ਖੁਦ ਆਪਣਾ ਅੱਜ ਸੜਕ 'ਤੇ ਉਤਰੇ ਹੈ ਅਤੇ ਨਾਲ ਇਹ ਇਸ ਨੂੰ ਲੈ ਕੇ ਐਸ ਪੀ ਰੈਂਕ ਦੇ ਅਧਿਕਾਰੀ ਨੇ ਜਿਹੜੇ ਇਹਦੀ ਨਿਗਰਾਨੀ ਜਿਹੜੀ ਹੈ ਉਹ ਆਪਣਾ ਉਹਨਾਂ ਵੱਲੋਂ ਕੀਤੀ ਜਾਵੇਗੀ। ਬਠਿੰਡਾ ਜ਼ਿਲ੍ਹੇ ਦੇ ਨਾਲ ਲੱਗਦੇ ਇਲਾਕਾ ਰਾਜਸਥਾਨ ਅਤੇ ਹਰਿਆਣੇ ਦੇ ਉਹਨਾਂ ਵੱਲੋਂ ਜਿਹਨੇ ਸੀਨੀਅਰ ਅਧਿਕਾਰੀ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਅਤੇ ਉਹ ਵੀ ਆਪਣੇ ਆਪਣੇ ਏਰੀਏ ਦੇ ਵਿੱਚ ਨਾਕੇ ਲਗਾ ਕੇ, ਜਿਹੜੇ ਇੰਟਰਸਟੇਟ ਨਾਕੇ, ਉਹਨਾਂ ਦੀ ਉਹਨਾਂ ਵੱਲੋਂ ਵੀ ਜਿਹੜੀ ਆ ਚੈਕਿੰਗ ਕੀਤੀ ਜਾਵੇਗੀ ਅਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸ ਤਰ੍ਹਾਂ ਦਾ ਕੋਈ ਸਿਰ ਨਹੀਂ ਚੱਕਣ ਦਿੱਤਾ ਜਾਵੇਗਾ। ਇਹ ਸਾਰੀ ਜਾਣਕਾਰੀ ਅੱਜ ਬਠਿੰਡਾ ਦੇ ਐਸ ਐਸ ਪੀ ਅਵਨੀਤ ਕੁੰਡਲ ਵੱਲੋਂ ਸਾਂਝੀ ਕੀਤੀ ਗਈ। ਆਓ ਉਸ ਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਐਸ ਐਸ ਪੀ ਬਠਿੰਡਾ ਇਸ ਸਾਰੇ ਮਾਮਲੇ ਨੂੰ ਲੈ ਕੇ ਤੇ ਇਸ ਫਲੈਗ ਮਾਰਚ ਨੂੰ ਲੈ ਕੇ ਅਤੇ ਕਿੰਨੇ ਪੋਲਿੰਗ ਸਟੇਸ਼ਨ ਹਨ ਜ਼ਿਲ੍ਹੇ ਦੇ ਅ- ਅੰਦਰ ਅਤੇ ਕਿਸ ਤਰ੍ਹਾਂ ਉਹਨਾਂ ਵੱਲ ਉਹਨਾਂ ਵੱਲੋਂ ਕੀਤੇ ਗਏ ਹਨ ਬੰਦੋਬਸਤ।
ਨੇ ਇਲੈਕਸ਼ਨਾਂ ਦੀ ਡਿਊਟੀ ਨਹੀਂ ਕੀਤੀ ਅੱਜ ਤੱਕ ਕੋਈ ਮੁਲਾਜ਼ਮ? ਐਨੀ ਨਿਊ ਕਮਰ? ਇਲੈਕਸ਼ਨ ਦੀ ਡਿਊਟੀ ਦੀ ਮਹੱਤਤਾ ਪਤਾ ਹੈ ਸਾਰਿਆਂ ਨੂੰ?
ਜੀ ਸਰ।
ਓਕੇ, ਕੋਈ ਦੱਸੇਗਾ ਮੈਨੂੰ ਜਿਹੜੇ ਮੇਨ ਮੇਨ ਪੁਆਇੰਟਸ ਹੁੰਦੇ ਆ, ਫਲੈਗ ਮਾਰਚ ਦਾ ਕੀ ਮਕਸਦ ਹੁੰਦਾ ਹੈ? ਕੋਈ ਹੱਥ ਖੜਾ ਕਰਕੇ ਦੱਸੋ। ਅੱਜ ਅਸੀਂ ਫਲੈਗ ਮਾਰਚ ਕਰਨਾ ਹੈ, ਕਿਸੇ ਨੂੰ ਉਹਦਾ ਮਤਲਬ ਪਤਾ ਹੈ ਕੀ ਹੁੰਦਾ ਹੈ ਫਲੈਗ ਮਾਰਚ? ਤੁਸੀਂ ਦੱਸੋ।
ਜਿਹੜੇ ਮਾੜੇ ਅਨਸਰ
ਇੱਧਰ ਆ ਜਾਓ। ਦੱਸੋ।
ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਦਬਾਉਣ ਦੇ ਲਈ ਉਹ ਮਤਲਬ ਕਿ ਖਿਲਾਫ ਕਰਦੇ।
ਦੱਸੋ ਹੋਰ, ਹੋਰ ਕੀ ਪੁਆਇੰਟ ਹੁੰਦਾ? ਉਹਨਾਂ ਦੀ ਆਵਾਜ਼ ਆ ਰਹੀ ਹੈ ਪਿੱਛੇ? ਤੁਹਾਡੇ ਲਈ ਬੀ ਮਤਲਬ ਤੁਸੀਂ ਬਿਨਾਂ ਕਿਸੇ ਡਰ ਡਰ ਦੀ ਭਾਵਨਾ ਨਾਲ ਫ੍ਰੀ ਐਂਡ ਫੇਅਰ VOTING ਕਰੋ, ਠੀਕ ਹੈ? ਇਸ ਕਰਕੇ ਤੁਹਾਡੀ ਆਵਾਜ਼ ਪਿੱਛੇ ਤੱਕ ਆਣੀ ਚਾਹੀਦੀ ਹੈ। ਆ ਰਹੀ ਹੈ ਇਹਨਾਂ ਦੀ ਆਵਾਜ਼? ਕੀ ਬੋਲਿਆ, ਦੱਸੋ। ਮੇਰੀ ਆਵਾਜ਼ ਆ ਰਹੀ ਹੈ? ਇਹਨਾਂ ਦੀ ਆ ਰਹੀ ਹੈ? ਸੱਚ ਬੋਲੋ। ਫਿਰ ਫਲੈਗ ਮਾਰਚ ਕਿਵੇਂ ਕਰਾਂਗੇ?
ਜੀ ਸਰ।
ਇੱਧਰ ਆ ਜਾਓ। ਫਲੈਗ ਮਾਰਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਹੈ। ਹਰ ਜ਼ਿਲ੍ਹੇ 'ਚ ਜਿਹੜੇ ਵੀ ਸੀਨੀਅਰ ਅਧਿਕਾਰੀ ਹੈ, ਉਹਨਾਂ ਨੂੰ ਲੀਡ ਕਰਨਾ ਹੁੰਦਾ ਹੈ ਆਪਣੀ ਫੋਰਸ ਨੂੰ। ਜਿਹੜੇ ਜਿਹੜੇ ਏਰੀਆ 'ਚ ਇਲੈਕਸ਼ਨ ਹੋਣੇ ਹੈ, ਅਸੀਂ ਪਬਲਿਕ ਨੂੰ ਇਹ ਮੈਸੇਜ ਦੇਣਾ ਹੈ ਕਿ ਤੁਸੀਂ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਦਬਾਅ ਤੋਂ ਇਲੈਕਸ਼ਨ ਵਾਲੇ ਦਿਨ ਘਰੋਂ ਨਿਕਲ ਕੇ ਵੋਟ ਪਾਓ।
ਕਿਉਂਕਿ VOTING ਜਿਹੜਾ ਰਾਈਟ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨਾ ਔਖਾ ਇੰਡੀਪੈਂਡੈਂਸ ਟਾਈਮ ਮਿਲਿਆ ਸੀਗਾ, ਠੀਕ ਹੈ? ਔਰ ਜੇ ਅਸੀਂ ਆਪਣੀ ਪੁਲਿਸ ਦੀ ਇਮੇਜ ਨੂੰ ਬਰਕਰਾਰ ਰੱਖਣਾ ਹੈ ਕਿ ਅਸੀਂ ਸਾਰੇ ਹੀ, ਮਤਲਬ we are above any political party, ਅਸੀਂ ਕਿਸੇ ਪਾਰਟੀ ਲਈ ਕੋਈ ਭੇਦਭਾਵ ਨਹੀਂ ਕਰਨਾ, ਅਸੀਂ ਸਾਰੇ ਜਿਹੜੇ ਵੋਟਰਸ ਹੈ ਉਹਨਾਂ ਲਈ ਡਿਊਟੀ ਕਰਨ ਲਈ ਬੈਠੇ ਹੈ। ਇਸ ਕਰਕੇ ਅੱਜ ਅਸੀਂ ਅੱਜ ਅਸੀਂ ਸੰਵੇਦਨਸ਼ੀਲ ਏਰੀਆਜ਼ 'ਚ ਜਾਵਾਂਗੇ, ਉੱਥੇ ਫਲੈਗ ਮਾਰਚ ਕਰਾਂਗੇ, ਉੱਥੇ ਜਿਹੜੇ ਕੋਈ ਸੈਂਸਿਟਿਵ ਬੂਥਸ ਹੈ ਉਹਦਾ ਨਿਰੀਖਣ ਕਰਾਂਗੇ। ਸੋ ਤੁਸੀਂ ਸਾਰਿਆਂ ਨੇ ਲਾਈਨਾਂ 'ਚ ਚੱਲਣਾ ਹੈ, ਤੁਹਾਡੇ ਕੋਲ ਲਾਠੀ ਜਾਂ ਕੁਝ ਹੋਣਾ ਚਾਹੀਦਾ ਹੈ, ਕੋਈ ਆਪਣੇ ਫਾਲਤੂ ਮੋਬਾਈਲ ਨਹੀਂ ਦੇਖੇਗਾ। You should appear confident. ਤੁਸੀਂ ਲੋਕਾਂ 'ਚ ਕੌਨਫੀਡੈਂਸ ਮਤਲਬ ਬੂਸਟ ਕਰਨਾ ਹੈ ਕਿ ਅਸੀਂ ਤੁਹਾਡੇ ਲਈ।
ਪਿੱਛੇ ਆ, ਪਿੱਛੇ ਪਿੱਛੇ ਪਿੱਛੇ, ਨਾਲ ਰਹਿਣ, ਨਾਲ ਨਾਲ ਰਹਿਣ।
ਆਉਂਦਾ ਬੱਸ ਇਹ ਛੇਤੀ ਚੱਲ ਰਹੀ। ਉਹ ਤੂੰ ਤਾਂ ਮੈਂ ਉਹਨੇ ਆਪ ਹੀ ਫੋਨ ਕਰਤਾ। ਕੀ ਜਾਣਾ ਪਿੱਛੇ ਯਾਰ? ਓ ਯਾਰ, ਇਹ ਉਹਨਾਂ ਕਹਿੰਦਾ ਮੈਂ ਤਾਂ ਡੀਕੀ ਜਾਂਦਾ, ਮੈਂ ਕਿਹਾ ਉੱਥੇ ਨਾ ਖੜ ਤੂੰ, ਇੱਧਰ ਆ। ਕਿਹਨਾਂ ਦੇ ਪਿੱਛੇ ਆ? ਉਹੀ ਖੜਾ ਨਹੀਂ ਉਹ ਕਹਿੰਦਾ ਇੱਧਰ ਨਾ ਲੰਘ ਜੇ, ਉਰੇ ਆ ਜਾ।
ਕਿਸ ਤਰ੍ਹਾਂ ਫਲੈਗ ਮਾਰਚ ਕਰ ਰਹੇ ਹੋ ਔਰ ਕੀ ਕੀ ਰੂਟ ਰਹੇਗਾ ਫਲੈਗ ਮਾਰਚ?
ਜੀ, ਜਿਹੜੀ ਆਗਾਮੀ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀ ਚੋਣਾਂ ਹੈਗੀਆਂ ਪੂਰੇ ਪੰਜਾਬ 'ਚ, ਉਹਦੇ ਤਹਿਤ ਹੀ ਬਠਿੰਡਾ 'ਚ ਇੱਕ ਜ਼ਿਲ੍ਹਾ ਪਰਿਸ਼ਦ ਔਰ ਅੱਠ ਬਲਾਕ ਸਮਿਤੀ ਦੀਆਂ ਚੋਣਾਂ ਹੈ। ਉਹਦੇ ਤਹਿਤ ਸਾਡੇ ਜ਼ਿਲ੍ਹੇ 'ਚ ਚਾਰ ਸੌ ਬੂਥ ਔਰ ਅੱਠ ਸੌ ਛੱਬੀ ਜਿਹੜੇ ਹੈ ਪੋਲਿੰਗ ਸਟੇਸ਼ਨ ਬਣਾ ਬਣਨੇ ਹੈ। ਤੇ ਇਹਦੇ ਮੱਦੇਨਜ਼ਰ ਜਿਹੜੇ ਸਾਡੇ ਜ਼ਿਲ੍ਹੇ 'ਚ ਪਿਛਲੀਆਂ ਚੋਣਾਂ ਨੂੰ ਵਰਕਆਊਟ ਕਰਦੇ ਹੋਏ ਸਾਡੇ ਜ਼ਿਲ੍ਹੇ 'ਚ ਸੱਠ ਹਾਈਪਰ ਸੈਂਸਿਟਿਵ ਔਰ ਇੱਕ ਸੌ ਪਚਾਨਵੇਂ ਜਿਹੜੇ ਸੈਂਸਿਟਿਵ ਪੋਲਿੰਗ ਸਟੇਸ਼ਨਸ ਹੈਗੇ, ਸੋ ਉਹਨੂੰ ਧਿਆਨ 'ਚ ਰੱਖਦੇ ਹੋਏ ਅੱਜ ਅਸੀਂ ਬਠਿੰਡੇ 'ਚ ਜਿਹੜੀ ਸਾਡੀ ਚਾਰ ਰੈਵਨਿਊ ਸਬ ਡਿਵੀਜ਼ਨਸ ਔਰ ਛੇ ਜਿਹੜੀ ਪੁਲਿਸ ਦੀ ਸਬ ਡਿਵੀਜ਼ਨ ਹੁੰਦੀ ਆ, ਉਹਨਾਂ ਦੇ ਜਿਹੜੇ ਵੀ ਸੰਵੇਦਨਸ਼ੀਲ ਇਲਾਕੇ ਹੈਗੇ, ਉੱਥੇ ਮੈਂ ਐਸਪੀ ਐਸਪੀ ਹੀਨਾ ਮੈਡਮ, ਸਾਡੇ ਨਾਲ ਡੀਐਸਪੀ ਐਨਡੀਪੀਐਸ, ਡੀਐਸਪੀ ਡੀ ਔਰ ਜਿਹੜੇ ਜਿਹੜੇ ਹਲਕਿਆਂ 'ਚ ਅਸੀਂ ਜਾਵਾਂਗੇ, ਵਿਚ ਇਨਕਲੂਡਸ ਬਠਿੰਡਾ ਦਿਹਾਤੀ, ਮੌੜ, ਤਲਵੰਡੀ ਸਾਬੋ, ਭੁੱਚੋ, ਉੱਥੇ ਅਸੀਂ ਆਪਣੀ ਫਲੈਗ ਮਾਰਚ ਕੱਢਾਂਗੇ। ਜਿੱਥੇ ਜਿੱਥੇ ਸਾਨੂੰ ਲੱਗਦਾ ਹੈ ਕਿ ਇੱਕ ਸੈਂਸ ਆਫ ਸਿਕਿਉਰਿਟੀ ਪਬਲਿਕ ਨੂੰ ਅਸੀਂ ਦਿਖਾਣੀ ਹੈ, ਉਹਨਾਂ ਏਰੀਆਜ਼ 'ਚ ਅਸੀਂ ਜਾਵਾਂਗੇ ਤੇ ਜਿਹੜੇ ਸਾਡੇ ਜ਼ਿਲ੍ਹੇ ਦੇ ਸੈਂਸਿਟਿਵ ਪੋਲਿੰਗ ਸਟੇਸ਼ਨ ਸਾਨੂੰ ਲੱਗਦੇ, ਉਹਨਾਂ ਨੂੰ ਵੀ ਮੈਂ ਔਰ ਕੰਸਰਨ ਸਰਕਲ ਜੀਓ, ਸਾਡੀ ਜਿਹੜੀ ਫਲੈਗ ਮਾਰਚ ਟੀਮ ਹੈ, ਉਹਦਾ ਦੌਰਾ ਕਰਾਂਗੇ।
ਇੰਟਰ ਸਟੇਟ ਕਿਸ ਤਰ੍ਹਾਂ ਨਿਗਰਾਨੀ ਰਹੂਗੀ, ਨਾਲ ਹਰਿਆਣਾ, ਰਾਜਸਥਾਨ ਆ ਗਿਆ ਬਾਰਡਰ?
ਇੰਟਰ ਸਟੇਟ ਜੀ, ਵੈਸੇ ਅਸੀਂ ਜਿਹੜੇ ਸਾਡੇ ਨਾਲ ਲੱਗਦੇ ਡੱਬਵਾਲੀ ਔਰ ਸਿਰਸਾ ਦੇ ਐਸਪੀਜ਼ ਹੈ, ਉਹਨਾਂ ਨਾਲ ਮੇਰਾ ਤਾਲਮੇਲ ਹੋ ਗਿਆ। ਅਸੀਂ ਉਹਨਾਂ ਨੂੰ ਰਿਟਨ 'ਚ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਲਾਸਟ ਦੇ ਅਠਤਾਲੀ ਆਵਰਸ ਹੈ, ਉਹ ਵੀ ਆਪਣੇ ਸਾਡੇ ਨਾਲ ਲੱਗਦੇ ਜਿਹੜੇ ਇੰਟਰ ਸਟੇਟ ਨਾਕੇ ਹੈ, ਉਹ ਵੀ ਨਾਕਾਬੰਦੀ ਕਰਨ। ਤੇ ਨਾਲ ਨਾਲ ਸਾਡੀ ਜਿਹੜੀ ਲਾਸਟ 'ਚ ਪੈਟਰੋਲਿੰਗ ਪਾਰਟੀਜ਼ ਹੈ, ਅਸੀਂ ਛੱਬੀ ਪੈਟਰੋਲਿੰਗ ਪਾਰਟੀ ਜਿਹੜੀ ਮੋਬਾਈਲ ਹੋਣਗੀ, ਉਹਨਾਂ ਨੂੰ ਗਸ਼ਤ ਤੇ ਰੱਖਾਂਗੇ ਕਿ ਇਹਦੇ ਨਾਲ ਨਾਲ ਮੇਰੇ ਜ਼ਿਲ੍ਹੇ 'ਚ ਜਿਹੜੇ ਤਿੰਨ ਐਸਪੀ ਹੈ, ਇੱਕ ਐਸਪੀ ਸਾਡੇ ਲੀਵ ਤੇ ਹੈ, ਉਹਨਾਂ ਨੂੰ ਅਸੀਂ ਪੂਰਾ ਜ਼ਿਲ੍ਹਾ ਵੰਡਿਆ ਹੋਇਆ। ਉਹਨਾਂ ਦੇ ਨਾਲ ਤੇਰਾਂ ਡੀਐਸਪੀ ਔਰ ਕਰੀਬ ਅਠਾਰਾਂ ਸੌ ਅਠਾਰਾਂ ਸੌ ਤੋਂ ਵੱਧ ਦੀ ਜਿਹੜੀ ਸਾਡੀ ਫੋਰਸ ਹੈ, ਇਸ ਵਾਰ ਸਾਡੀ ਜ਼ਿਲ੍ਹਾ ਦੀ ਹੀ ਫੋਰਸ ਯੂਜ਼ ਹੋਣੀ ਹੈ, ਉਹਨੂੰ ਸਾਰਿਆਂ ਨੂੰ ਅਸੀਂ ਇਸ ਡਿਊਟੀ ਤੇ ਤੈਨਾਤ ਕਰਾਂਗੇ।
ਮੈਡਮ, ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਇਲੈਕਸ਼ਨਸ ਹੁੰਦੇ ਆ, that is a festival of democracy, ਤਾਂ ਉਹਨੂੰ ਸੈਲੀਬ੍ਰੇਟ ਕਰਨ ਲਈ ਸਾਡੀ ਜਿਹੜੀ ਸਪੈਸ਼ਲੀ ਜ਼ਿਲ੍ਹੇ ਦੀ ਫੋਰਸ ਹੁੰਦੀ ਹੈ, ਉਹਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਰੱਖਦੇ ਹਾਂ। ਹੁਣ ਵੀ ਅਸੀਂ ਜਿਹੜੇ ਵੀ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਨੂੰ ਸਾਨੂੰ ਲੱਗਦਾ ਹੈ ਕਿ ਕੋਈ ਵੈਪਨ ਦਾ ਮਿਸਯੂਜ਼ ਕਰ ਸਕਦੇ, ਉਹਦੇ ਤੇ ਵੀ ਅਸੀਂ ਕੰਟੀਨਿਊਡਲੀ ਆਪਣਾ ਐਕਸ਼ਨ ਕਰ ਰਹੇ, ਤੇ ਜਿਹੜੇ ਵੀ ਟਰਬਲ ਮੇਕਰ ਹੈ, ਉਹਨਾਂ ਤੇ ਅਸੀਂ ਪ੍ਰੀਵੈਂਟਿਵ ਐਕਸ਼ਨ ਕਈ ਦਿਨਾਂ ਤੋਂ ਆਲਰੇਡੀ ਚਲਾ ਰਹੇ।
ਹਥਿਆਰਾਂ ਨੂੰ ਲੈ ਕੇ ਵੀ ਹਦਾਇਤਾਂ ਜਾਰੀ ਕੀਤੀਆਂ ਜੀ?
ਜਿਹੜੀ ਜੀ ਹਥਿਆਰਾਂ ਦੀ ਹਦਾਇਤਾਂ ਹੁੰਦੀਆਂ, ਵੈਸੇ ਤਾਂ ਜਿਹੜੇ ਡਿਸਟ੍ਰਿਕਟ ਮੈਜਿਸਟ੍ਰੇਟ ਹੁੰਦੇ ਆ, ਉਹਨਾਂ ਵੱਲੋਂ ਡਾਇਰੈਕਸ਼ਨ ਹੁੰਦੀ ਹੈ ਕਿ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਵੈਪਨ ਨੂੰ ਮਿਸਯੂਜ਼ ਨਹੀਂ ਕਰਨਾ, ਬਟ ਅਸੀਂ ਇਹਤਿਆਤ ਵਰਤਦੇ ਹੋਏ ਆਪਣੇ ਜ਼ਿਲ੍ਹੇ 'ਚ ਐਕਸੈਪਟ ਜਿਹੜੇ ਜਿਨ੍ਹਾਂ ਨੂੰ you know exemption ਹੁੰਦੀ ਹੈ, ਉਹਨਾਂ ਦੇ ਇਲਾਵਾ ਜਿਹੜੇ ਵੀ ਸਾਨੂੰ ਲੱਗਦਾ ਹੈ ਕੋਈ ਮਿਸਯੂਜ਼ ਹੋ ਸਕਦਾ, ਉਹਨਾਂ ਦੇ ਅਸੀਂ ਪਹਿਲਾਂ ਹੀ ਡਿਪੋਜ਼ਿਟ ਕਰਵਾ ਲੈਂਦੇ ਹਾਂ।